ਐਸਡੀਓ ਸਾਹਿਬ ਵੀ ਫੋਨ ਨਹੀਂ ਚੁੱਕਦੇ, ਜੇਈ ਵੀ ਫੋਨ ਨਹੀਂ ਚੁੱਕਦੇ।
ਸਰ ਮੈਂ ਆਹ ਵੇਖੋ, ਮੈਂ ਐਸਡੀਓ ਨੂੰ ਕਿੰਨੇ ਨੰਬਰ
ਹਾਂ, ਫਿਰ ਇਹ ਕੋਈ ਡਿਊਟੀਆਂ ਨਹੀਂ ਬਣਦੀਆਂ, ਫਿਰ ਪਬਲਿਕ ਕੀ ਕਰੇ, ਦੱਸੋ ਮੈਨੂੰ?
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ!
ਵੇਖੋ, ਅਸੀਂ ਬਾਕੀ ਚੱਲ ਰਹੇ, ਸਾਡੇ ਵਿੱਚ ਇਹ ਚੱਲ ਰਹੇ, ਸਾਨੂੰ ਕੀ ਇਤਰਾਜ਼ ਆ?
ਭਾਜੀ, ਫੋਨ ਤਾਂ ਚੱਕੋ ਯਾਰ, ਫੋਨ ਚੱਕ ਕੇ ਗੱਲ ਹੀ ਨਹੀਂ ਕਰਦੇ ਯਾਰ।
ਜੇਈ ਸਾਹਿਬ ਮੁਰਦਾਬਾਦ! ਐਕਸੀਅਨ ਮੁਰਦਾਬਾਦ!
ਆ ਨਹੀਂ ਸਰ, ਫੋਨ ਆ ਬੜੇ ਕਰ ਲਿਆ ਫੋਨ ਤੁਸੀਂ ਬੰਦ ਕਰਕੇ। ਪਲੀਜ਼ ਸਾਡੀ ਗੱਲ ਸੁਣੋ ਇੱਕ। ਤੁਸੀਂ ਮੈਨੂੰ ਦੱਸੋ ਕਿ ਇਹਦਾ ਹੱਲ ਕੀ ਹੈ? ਜੇ ਫੋਨ ਨਹੀਂ ਚੁੱਕਦੇ ਆ, ਦੁਨੀਆ ਕਿੱਥੇ ਜਾਏਗੀ? ਇਹਨਾਂ ਨੇ ਸੋਣਾ ਕਿੱਦਾਂ ਆ? ਮੈਨੂੰ ਆਹ ਗੱਲ ਦਾ ਜਵਾਬ ਦੇ ਦਿਓ, ਅਸੀਂ ਸਾਰੇ ਚੱਲ ਜੰਨੇ।
ਟੋਟੇ ਵਾਲਾ ਬਿਜਲੀ ਬੋਰਡ ਮੁਰਦਾਬਾਦ! ਸਰੰਗਲਾ ਸਰਕਾਰ, ਟੋਟੇ ਵਾਲਾ ਬਿਜਲੀ ਬੋਰਡ ਮੁਰਦਾਬਾਦ!
ਰਾਤ ਦਾ ਇਸ ਮ- ਵੇਲੇ ਜਿਹੜਾ ਸਮਾਂ ਹੈ ਲਗਭਗ ਬਾਰਾਂ ਵਜੇ ਦੇ ਕਰੀਬ ਦਾ ਹੋ ਚੁੱਕਿਆ ਔਰ ਇੰਡੋ ਪਾਕ ਬਾਰਡਰ ਦੇ ਬਿਜਲੀ ਘਰ ਦੇ ਉੱਪਰ ਅਸੀਂ ਮੌਜੂਦ ਹਾਂ। ਲੋਕਾਂ ਵੱਲੋਂ ਕਾਲ ਕੀਤੀ ਗਈ ਕਿ ਇਸ ਸਮੇਂ ਕੀ ਪਰੇਸ਼ਾਨੀ ਹੈ ਕਿ ਜਿਹੜੇ ਅੱਧੀ ਰਾਤ ਨੂੰ, ਪਹਿਲੇ ਤਸਵੀਰ ਦਿਖਾਣੇ ਇੱਕ ਵਾਰੀ ਕਿ ਲੋਕ ਇੱਥੇ ਵੱਡੀ ਗਿਣਤੀ ਦੇ ਵਿੱਚ ਇੱਥੇ ਸਾਰੇ ਇਕੱਠੇ ਹੋਏ ਨੇ। ਆਖਿਰ ਕੀ ਕਾਰਨ ਹੈ ਕਿ ਜਿਹੜੇ ਲੋਕ ਨੇ ਇਸ ਸਮੇਂ ਅੱਧੀ ਰਾਤ ਨੂੰ ਬਿਜਲੀ ਘਰ ਦੇ ਵਿੱਚ ਇਕੱਠੇ ਹੋਏ ਨੇ? ਸਾਡੇ ਨਾਲ ਇਸ ਪਿੰਡ ਦੇ ਜਿਹੜੇ ਲੋਕ ਨੇ ਉਹ ਮੌਜੂਦ ਨੇ। ਭਾਜੀ, ਕੀ ਕਾਰਨ ਹੈ ਜਿਹੜਾ ਇਸ ਸਮੇਂ ਅੱਧੀ ਰਾਤ ਨੂੰ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ, ਕੀ ਪਰੇਸ਼ਾਨੀ ਆ ਰਹੀ ਹੈ?
ਭਾਜੀ, ਸਭ ਤੋਂ ਪਹਿਲਾਂ ਤੇ ਡੇਲੀ ਪੋਸਟ ਚੈਨਲ ਦਾ ਬਹੁਤ ਬਹੁਤ ਧੰਨਵਾਦ। ਨਾ ਤਾਂ ਬਿਜਲੀ ਬੋਰਡ ਦਾ ਕੋਈ ਫੋਨ ਚੱਕਦਾ, ਭਾਵੇਂ ਐਸਡੀਓ ਸਾਹਿਬ ਨੂੰ ਕਰ ਲਓ, ਭਾਵੇਂ ਜਿਹਨੂੰ ਮਰਜ਼ੀ ਕਰ ਲਓ ਜੀ। ਤੇ ਲਗਾਤਾਰ ਹੀ ਬੱਤੀ ਤ- ਖਰਾਬ ਹੈ। ਰਾਤ ਨੂੰ ਸਾਨੂੰ ਕਹਿੰਦੇ ਆ ਫਾਲਟ ਪੈ ਗਿਆ, ਰਾਤ ਫਿਰ ਬ- ਬੱਤੀ ਬੰਦ ਰਹਿੰਦੀ ਹੈ, ਕੋਈ ਸੁਣਵਾਈ ਨਹੀਂ। ਤੇ ਸਾਡੇ ਕੋਲ ਇਹੋ ਹੀ ਜਰੀਆ ਇੱਕ ਜਿਹੜਾ ਲੋਕਾਂ 'ਚ ਤੁਸੀਂ ਆ ਜਾਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸੋ ਇੱਕ ਗੱਲਬਾਤ ਕਰਦੇ ਹਾਂ, ਜਿਹੜਾ ਰਾਤ ਦੇ ਸਮੇਂ ਪੁਲਿਸ ਦੇ ਕਰਮਚਾਰੀ ਵੀ ਇੱਥੇ ਪਹੁੰਚੇ ਨੇ। ਆਖਿਰ ਕੀ ਕਾਰਨ ਹੈ ਕਿ ਜਿਹੜੇ ਏਸੀ ਵਿਭਾਗ ਦੇ ਜਿਹੜੇ ਲੋਕ ਨੇ ਉਹਨਾਂ ਦਾ ਕੀ ਕਹਿਣਾ ਹੈ, ਕੀ ਜਿਹੜੀ ਪਰੇਸ਼ਾਨੀ ਹੈ ਔਰ ਕਿਉਂ ਆਖਿਰ ਜਿਹੜੀ ਸੁਣਵਾਈ ਨਹੀਂ ਹੋ ਰਹੀ? ਭਾਜੀ ਭਾਜੀ ਕੀ ਕਾਰਨ ਹੈ ਕਿ ਜਿਹੜਾ ਅੱਧੀ ਰਾਤ ਨੂੰ ਲੋਕ ਇੱਥੇ ਇਕੱਠੇ ਹੋਏ ਨੇ ਔਰ ਤੁਹਾਡੇ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਕੀ ਗੱਲ ਤੁਹਾਡਾ ਫੋਨ ਵੀ ਨਹੀਂ ਚੁੱਕ ਰਹੇ?
ਸਰ ਮੈਂ ਲਾ ਰਿਹਾ, ਉਹ ਫੋਨ ਚੁੱਕ ਨਹੀਂ ਰਿਹਾ, ਗੱਲ ਹੋਈ ਨਹੀਂ। ਉਹਨੇ ਕੰਟਰੋਲ ਰੂਮ ਨਹੀਂ ਦੱਸਤਾ, ਨੋਡਲ ਸੈਂਟਰ ਦੱਸਤਾ, ਬ੍ਰੇਕਡਾਊਨ ਨਹੀਂ ਤੁਹਾਡੀ ਸ਼ੋਅ ਕਰਾਤੀ ਹੈ ਲਿਖਾ ਕੇ।
ਕੀ ਕਾਰਨ ਕੀ ਹੈ ਜਿਹੜੇ ਰਾ- ਰਾਤ ਨੂੰ ਜਿਹੜੇ ਲਾਈਨ 'ਚ ਫਾਲਟ ਹੈ?
ਲਾਈਨ 'ਚ ਫਾਲਟ ਆ ਸਰ, ਲਾਈਨ 'ਚ।
ਤੇ ਕੀ ਕੋਈ ਤੁਹਾਡੇ ਵਿਭਾਗ ਦਾ ਅਧਿਕਾਰੀ ਕੋਈ ਇਸ ਸਮੇਂ ਇੱਥੇ ਕੋਈ ਮੌਜੂਦ ਨਹੀਂ ਹੈ ਜਿਹੜਾ ਕੋਈ ਇਹਨਾਂ ਦੀ ਸੁਣਵਾਈ ਕਰ ਸਕੇ?
ਸਰ ਉਹ ਤੇ ਹੁਣ ਐਕਸੀਅਨ ਸਾਹਿਬ ਹੋਣਗੇ ਮੌਕੇ ਤੇ, ਫਿਰ ਜਾਂ ਐਸਡੀਓ ਸਾਹਿਬ ਗੱਲ ਕਰਨ ਤੇ ਫਿਰ ਹੀ ਹਾਂ।
ਸੋ ਪਿੰਡ ਦੇ ਲੋਕੀ ਇਹ ਕਹਿ ਰਹੇ ਆ ਕਿ ਅਸੀਂ ਫੋਨ ਕਰ ਰਹੇ ਹਾਂ, ਲਗਭਗ ਅੱਧੇ ਘੰਟੇ ਤੋਂ ਫੋਨ ਕਰ ਰਹੇ ਨੇ ਔਰ ਇੱਕ ਉੱਥੇ ਜਿਹੜਾ ਇਹਨਾਂ ਦਾ ਮਾਹੌਲ ਹੈ ਜਿਹੜਾ ਉਹ ਵੀ ਤਣਾਅਪੂਰਨ ਹੋ ਗਿਆ, ਕਿਉਂਕਿ ਜਿਹੜੇ ਅਗਲੇ ਪਿੰਡ ਨੇ ਉਹ ਵੀ ਪਰੇਸ਼ਾਨ ਚੱਲ ਰਹੇ ਨੇ ਕਿ ਉਹਨਾਂ ਦੀ ਲਾਈਟ ਬੰਦ ਹੁੰਦੀ ਹੈ ਤਾਂ ਕੋਈ ਵੀ ਕਰਮਚਾਰੀ ਜਿਹੜਾ ਉੱਥੇ ਉਹਨਾਂ ਦੀ ਸਾਰ ਲੈਣ ਨਹੀਂ ਪਹੁੰਚਦਾ। ਤੁਹਾਡੇ ਵੱਲੋਂ ਕਿੰਨੇ ਕੁ ਫੋਨ ਜਿਹੜੇ ਸੀਨੀਅਰ ਅਧਿਕਾਰੀ ਨੂੰ ਕੀਤੇ ਗਏ ਤੇ ਨਹੀਂ ਚੁੱਕੇ ਜਾ ਰਹੇ ਆ ਜਿਹੜੇ?
ਅਸੀਂ ਤੇ ਸਰ ਐਸਡੀਓ ਸਾਹਿਬ ਨੂੰ ਦੱਸਤਾ, ਜੇਈ ਸਾਹਿਬ ਨੂੰ ਵੀ ਦੱਸਤਾ ਉਹਨਾਂ ਨੂੰ ਵੀ ਲਾਈਨ ਬੰਦ ਆ, ਲਾਈਨ ਚੈੱਕ ਕਰੋ। ਕਹਿੰਦੇ ਦੇਖਦੇ ਹਾਂ, ਦੇਖਦੇ ਹਾਂ, ਬਸ ਇਹ ਗੱਲ ਕਹਿ ਰਹੇ ਜੀ।
ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਇਸ ਸਮੇਂ ਲਗਭਗ ਪੁਲਿਸ ਦੇ ਕਰਮਚਾਰੀ ਵੀ ਇੱਥੇ ਪਹੁੰਚੇ ਨੇ। ਆਖਿਰ ਕੀ ਕਾਰਨ ਹੈ ਕਿ ਰਾਤ ਨੂੰ ਜਿਹੜਾ ਪੁਲਿਸ ਮੁਲਾਜ਼ਮ ਨੇ ਉਹ ਵੀ ਇੱਥੇ ਪਹੁੰਚੇ ਨੇ? ਭਾਜੀ, ਕੀ ਕਾਰਨ ਹੈ ਤੁਸੀਂ ਵੀ ਰਾਤ ਨੂੰ ਇੱਥੇ ਪਹੁੰਚੇ ਹੋ? ਕੀ ਕਾਰਨ ਜਿਹੜਾ ਬਣਿਆ ਇਸ ਸਮੇਂ ਜਿਹੜਾ?
ਹਾਂਜੀ।
ਇਸ ਸਮੇਂ ਕੀ ਕਾਰਨ ਬਣਿਆ ਤੁਸੀਂ ਰਾਤ ਨੂੰ ਇੱਥੇ ਪਹੁੰਚੇ ਹੋ? ਕੀ ਮਾਹੌਲ ਕੋਈ ਤਣਾਅਪੂਰਨ ਹੋਇਆ ਹੈ ਜਾਂ ਕੀ ਕੀ ਕਾਰਨ?
ਰਾਤ ਹਾਂ, ਫੋਨ ਆਇਆ ਸੀਗਾ ਥਾਣੇ ਵਿੱਚ ਛਾਪਰ ਚੌਂਕ 'ਚ ਜਿਹੜੇ ਆ ਆਪਣੇ ਬਿਜਲੀ ਬੰਦ ਹੋਣ ਕਾਰਨ ਕਾਫੀ ਲੋਕ ਇਕੱਠੇ ਹੋ ਗਏ ਨੇ। ਉੱਥੇ ਆਏ ਹਾਂ ਅਸੀਂ, ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ।
ਸੋ ਤੁਹਾਡੇ ਵੱਲੋਂ ਕੋਈ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੂੰ ਫੋਨ ਕੀਤਾ ਗਿਆ, ਉਹਨਾਂ ਨੇ ਚੁੱਕਿਆ ਕੋਈ ਫੋਨ ਜਾਂ ਨਹੀਂ?
ਕੀਤੀ ਮੈਂ ਸਾਰੇ ਨਾਲ, ਕਿ- ਕਿਸੇ ਦੇ ਫੋਨ ਤੋਂ ਕੀਤਾ ਫੋਨ ਤੇ ਨਹੀਂ ਚੁੱਕਿਆ ਕਿਸੇ ਨੇ, ਪਿਕਅਪ ਨਹੀਂ ਕੀਤਾ।
ਚੁੱਕਿਆ।
ਹਾਂ।
ਸੋ ਇਹ ਤੁਸੀਂ ਦੇਖੋ ਕਿ ਲਗਭਗ ਇਸ ਸਮੇਂ ਜਿਹੜਾ ਪੰਜਾਹ ਤੋਂ ਵੱਧ ਜਿਹੜੇ ਪਿੰਡਾਂ ਦੇ ਜਿਹੜੇ ਲੋਕ ਇੱਥੇ ਪਹੁੰਚੇ ਨੇ। ਇੰਡੋ ਪਾਕ ਬਾਰਡਰ ਦਾ ਇਹ ਏਰੀਆ, ਕੀ ਸਮੱਸਿਆ ਜਿਹੜੀ ਆ ਰਹੀ ਹੈ? ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ, ਮਾਹੌਲ ਕਿਉਂ ਤਣਾਅਪੂਰਨ ਆਖਿਰ ਇੱਥੇ ਬਣਦਾ ਜਾ ਰਿਹਾ, ਕਾਰਨ ਕੀ ਹੈ?
ਸਰ, ਪ੍ਰੋਬਲਮ ਆ ਗਈ, ਪਿਛਲੇ ਕੋਈ ਤਿੰਨ ਚਾਰ ਦਿਨ ਤੋਂ ਇਹ ਸਮੱਸਿਆ ਆ ਰਹੀ ਆ ਲਗਾਤਾਰ ਲਾਈਟ ਦੀ, ਕਿ ਪਿੰਡ ਵਾਲੇ ਇਕੱਠੇ ਹੁੰਦੇ ਆ, ਕੋਸ਼ਿਸ਼ ਕਰਦੇ ਆ ਇਕੱਠੇ ਹੋਣ ਦੀ ਕਿ ਬੱਤੀ ਵਾਲਿਆਂ ਨਾਲ ਗੱਲ ਕਰਨ ਦੀ, ਪਰ ਜਿਹੜਾ ਬੱਤੀ ਵਾਲਿਆਂ ਵੱਲੋਂ ਕੋਈ ਜਵਾਬ ਜਿਹੜਾ ਸੰਤੁਸ਼ਟ ਨਹੀਂ ਕੀਤਾ ਜਾਂਦਾ ਲੋਕਾਂ ਨੂੰ। ਅਸੀਂ ਅੱਜ ਇਕੱਠੇ ਹੋਏ ਆ ਕਿ ਸਾਨੂੰ ਇੱਕ ਸੰਤੁਸ਼ਟ ਜਵਾਬ ਦਿੱਤਾ ਜਾਏ। ਜਿਹੜੀ ਲਾਈਨ ਬਾਰ-ਬਾਰ ਖਰਾਬ ਹੁੰਦੀ ਆ, ਉਹ ਕਿੱਦਾਂ ਠੀਕ ਹੋਣੀ ਹੈ, ਕਦੋਂ ਤੱਕ ਠੀਕ ਹੋਣੀ ਹੈ, ਸਾਨੂੰ ਟਾਈਮ ਪੀਰੀਅਡ ਦੱਸੋ, ਸਾਨੂੰ ਲਿਖਤੀ ਰੂਪ 'ਚ ਦਿੱਤਾ ਜਾਵੇ। ਬਾਰ-ਬਾਰ ਸਾਰੇ ਜਿਹੜੇ ਹੈਗੇ ਆ ਫੋਨ ਕਰ ਰਹੇ ਆ, ਉਹਨਾਂ ਦਾ ਅਣਗਹਿਲੀ ਦੇ ਤੌਰ ਤੇ ਇਹਨੂੰ ਸਮਝਿਆ ਜਾਏ ਕਿ ਫੋਨ ਚੁੱਕਣ ਨਹੀਂ ਰਹੇ। ਜਿਹੜੇ ਸਾਰੇ ਲੋਕਾਂ ਨੇ ਤਕਰੀਬਨ, ਜਿਹੜੇ ਆਮ ਪਿੰਡਾਂ ਦੇ ਲੋਕ ਵੀ ਹੈਗੇ ਆ, ਉਹਨਾਂ ਕੋਲ ਵੀ ਫੋਨ ਨੰਬਰ ਹੈਗੇ ਆ ਉਹਨਾਂ ਦੇ ਫੋਨ ਕਰਨ ਦੇ, ਪਰ ਉਹਨਾਂ ਵੱਲੋਂ ਕੋਈ ਜਵਾਬ ਨਹੀਂ ਆ ਰਿਹਾ। ਹਾਲਾਂਕਿ ਇੱਥੇ ਤੱਕ ਸਮਝਿਆ ਜਾਂਦਾ ਸਾਹਿਬ, ਇੱਥੇ ਤੱਕ ਸਮਝਿਆ ਜਾਂਦਾ ਉਹਨਾਂ ਦੇ ਹੈਲਪਲਾਈਨ ਨੰਬਰ ਆ ਜਿਹੜੇ ਉਹ ਚੌਵੀ ਘੰਟੇ ਜਿਹੜੇ ਆ ਔਨ ਰਹਿਣੇ ਚਾਹੀਦੇ ਆ, ਉਹਨਾਂ ਨੂੰ ਫੋਨ ਚੁੱਕਣਾ ਚਾਹੀਦਾ, ਪਰ
ਸੋ ਇੱਕ ਵਾਰੀ- ਸੋ ਇਹ ਤੁਸੀਂ ਦੇਖੋ ਕਿ ਇਹ ਵੀ ਜਿਹੜੇ ਸੰਬੰਧਿਤ ਵਿਭਾਗ ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਨੂੰ ਫੋਨ ਲਗਾਇਆ ਜਾ ਰਿਹਾ ਹੈ, ਪਰ ਘਰਾਂ ਦੇ ਵਿੱਚ ਉਹ ਆਪਣਾ ਆਰਾਮ ਫਰਮਾ ਰਹੇ ਨੇ ਔਰ ਅੱਧੀ ਰਾਤ ਨੂੰ ਜਿਹੜੇ ਲੋਕ ਨੇ ਉਹ ਖੱਜਲ ਖੁਆਰ ਹੋ ਰਹੇ ਨੇ। ਪੰਜਾਬ ਸਰਕਾਰ ਵੱਲੋਂ ਇੱਕ ਪਾਸੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਬੱਤੀ ਅਸੀਂ ਫ੍ਰੀ ਦੇ ਰਹੇ ਹਾਂ। ਲੋਕ ਕਹਿੰਦੇ ਸਾਨੂੰ ਲਾਈਟ ਫ੍ਰੀ ਨਹੀਂ ਚਾਹੀਦੀ, ਸਾਨੂੰ ਲਾਈਟ ਪੂਰੀ ਸਮੇਂ ਨਾਲ ਦਿਓ ਕਿ ਰਾਤ ਨੂੰ ਅਸੀਂ ਇਕੱਠੇ ਹੋ ਕੇ ਇਸ ਤਰੀਕੇ ਦੇ ਨਾਲ ਬਿਜਲੀ ਘਰਾਂ ਦੇ ਵਿੱਚ ਇਕੱਠੇ ਨਾ ਹੋਈਏ। ਗਰਮੀ ਦੇ ਦਿਨ ਨੇ, ਗਰਮੀ ਦੇ ਨਾਲ ਲੋਕ ਬੇਹਾਲ ਨੇ। ਇੱਕ ਪਾਸੇ ਜਿੱਥੇ ਗਰਮੀ ਨਾਲ ਲੋਕ ਪਰੇਸ਼ਾਨ ਨੇ, ਬੱਚੇ ਪਰੇਸ਼ਾਨ ਨੇ, ਵੱਡੀ ਸਮੱਸਿਆ ਉਹਨਾਂ ਘਰਾਂ ਦੇ ਵਿੱਚ ਜ਼ਿਆਦਾ ਆ ਰਹੀ ਹੈ ਜਿਨ੍ਹਾਂ 'ਚ ਛੋਟੇ-ਛੋਟੇ ਬੱਚੇ ਨੇ। ਔਰ ਇਸ ਕਰਕੇ ਹੀ ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿ ਮੌਕੇ ਦੇ ਉੱਪਰ ਇਸ ਸਮੇਂ ਪੁਲਿਸ ਨੂੰ ਵੀ ਪਹੁੰਚਣਾ ਪੈ ਗਿਆ, ਕਿਉਂਕਿ ਮਾਹੌਲ ਕਿਤੇ ਨਾ ਕਿਤੇ ਤੋਂ ਤਣਾਅਪੂਰਨ ਹੁੰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜੇ ਇੱਕ ਪਿੰਡ ਦੀ ਸਪਲਾਈ ਚਾਲੂ ਕਰਦੇ ਨੇ ਤਾਂ ਅਗਲਾ ਪਿੰਡ ਜਿਹੜਾ ਉਸ ਦੀ ਸਪਲਾਈ ਕੱਟੀ ਜਾਂਦੀ ਹੈ। ਆਖਿਰ ਉਹਨੇ ਦੇਖਣੇ ਆ ਕਿ ਕੀ ਕਾਰਨ ਬਣਦਾ ਹੈ ਕਿ ਜਿਹੜੇ ਵਿਭਾਗ ਦੇ ਅਧਿਕਾਰੀ ਨੇ ਉਹ ਫੋਨ ਚੁੱਕਦੇ ਆ ਜਾਂ ਨਹੀਂ ਚੁੱਕਦੇ, ਕਿਉਂਕਿ ਉਹ ਘਰਾਂ 'ਚ ਤਾਂ ਆਰਾਮ ਫਰਮਾ ਰਹੇ ਨੇ, ਪਰ ਲੋਕ ਜਿਹੜੇ ਨੇ ਅਸਲ ਦੇ ਵਿੱਚ ਇੱਥੇ ਆ ਕੇ ਖੱਜਲ ਖੁਆਰ ਉਹ ਜ਼ਰੂਰ ਹੋ ਰਹੇ ਨੇ। ਸੋ ਇੱਕ ਜਿਹੜਾ ਹੈਲਪਲਾਈਨ ਨੰਬਰ ਹੈ ਉਹ ਵੀ ਦਿੱਤਾ ਗਿਆ, ਉਹ ਵੀ ਅਸੀਂ ਕੋਸ਼ਿਸ਼ ਕਰਦੇ ਹਾਂ, ਜਿਹੜਾ ਹੈਲਪਲਾਈਨ ਨੰਬਰ ਹੈ ਉਹ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਕਿ ਉਹ ਫੋਨ ਚੁੱਕਦੇ ਨੇ, ਕਿਉਂਕਿ ਸਰਕਾਰ ਵੱਲੋਂ ਜਿਹੜਾ ਉਹ ਦੱਸਿਆ ਜਾਂਦਾ ਹੈ ਕਿ ਹੈਲਪਲਾਈਨ ਨੰਬਰ ਹੈ ਜਿਹੜਾ ਪਟਿਆਲਾ ਦਾ ਉਹ ਦਿੱਤਾ ਜਾਂਦਾ ਹੈ, ਕਿ ਉਹ ਫੋਨ ਚੁੱਕਦੇ ਨੇ, ਕੋਈ ਸਮੱਸਿਆ ਸੁਣਦੇ ਨੇ, ਰਾਤ ਦੇ ਸਮੇਂ ਜਿਹੜੇ ਲੋਕ ਇੱਥੇ ਖੱਜਲ ਹੋ ਰਹੇ ਨੇ ਉਹਨਾਂ ਦੀ ਸੁਣਵਾਈ ਹੁੰਦੀ ਹੈ ਕਿ ਜਾਂ ਨਹੀਂ ਹੁੰਦੀ ਹੈ।
ਹੈਲੋ। ਹਾਂਜੀ ਹਾਂਜੀ ਸਰ, ਪਟਿਆਲੇ ਤੋਂ ਬੋਲ ਰਹੇ ਜੀ?
ਹੈਲੋ।
ਗੁਰਦਾਸਪੁਰ, ਗੁਰਦਾਸਪੁਰ ਤੋਂ ਬੋਲਦਾ ਯਾਰ। ਹਾਂਜੀ।
ਗੁਰਦਾਸਪੁਰੋਂ ਬੋਲਦੇ ਹੋ ਤਾਂ ਭਾਜੀ ਟੋਟੇ ਤੋਂ ਬੋਲ ਰਹੇ ਜੀ, ਬਿਜਲੀ ਘਰ ਤੋਂ।
ਹਾਂਜੀ।
ਘਰਾਂ ਦੀ ਬੱਤੀ ਖਰਾਬ ਹੈ, ਨਾ ਐਸਡੀਓ ਸਾਹਿਬ ਫੋਨ ਚੁੱਕਦੇ, ਨਾ ਕੋਈ ਹੋਰ ਕੋਈ ਫੋਨ ਚੁੱਕਦਾ, ਨਾ ਕੋਈ ਤੁਹਾਡਾ ਲਾਈਨਮੈਨ ਹੈ, ਕੋਈ ਉਹ ਨਹੀਂ ਜੀ।
ਹੈਲੋ।
ਆਲੇ ਆ ਕਿਸੇ ਨੇ ਨੀ ਰਾਤ ਕਿਸੇ ਨੇ ਨੀ ਆਲੇ।
ਹੈਲੋ ਹੈਲੋ, ਹਾਂਜੀ ਹਾਂਜੀ ਭਾਜੀ, ਡੇਲੀ ਪੋਸਟ ਚੈਨਲ ਤੋਂ ਬੋਲ ਰਿਹਾ ਜੀ। ਆਪਣੇ ਰਾਤ ਨੂੰ ਪਿੰਡਾਂ ਦਾ ਮਾਹੌਲ ਇੱਥੇ ਖਰਾਬ ਹੋਇਆ ਪਿਆ, ਦੋ ਪਿੰਡਾਂ ਦੇ ਲੋਕ ਆਪਸ 'ਚ ਲੜਾਈ ਵਾਲਾ ਮਾਹੌਲ ਬਣਿਆ ਹੋਇਆ, ਪੁਲਿਸ ਇੱਥੇ ਇਕੱਠੀ ਹੋਈ ਹੈ, ਤੁਹਾਡਾ ਕੋਈ ਸੀਨੀਅਰ ਅਧਿਕਾਰੀ ਫੋਨ ਨਹੀਂ ਚੁੱਕ ਰਿਹਾ। ਤੁਸੀਂ ਮਤਲਬ ਇਸ ਬਾਰੇ ਕੀ ਕਹਿਣਾ ਚਾਹੋਗੇ?
ਛਿਆਨਵੇਂ ਚਾਰ ਸੌ ਇਕਾਹਠ ਤੇਰਾਂ ਜ਼ੀਰੋ ਅਠਾਈ ਨੰਬਰ ਹੈ ਇੱਥੋਂ ਸਾਹਿਬ ਦਾ।
ਮੈਂ ਨਹੀਂ ਚੁੱਕਿਆ।
ਅਹ ਸਰ, ਉਹ ਫੋਨ ਜਿਹੜਾ ਨਾ ਵਾਰ-ਵਾਰ ਲਗਭਗ ਪੰਦਰਾਂ ਤੋਂ ਵੀਹ ਵਾਰੀ ਉਹ ਵੀ ਫੋਨ ਕਰ ਚੁੱਕੇ ਨੇ, ਨਾ ਤੇ ਹੁਣ ਜ਼ਿੰਮੇਵਾਰੀ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਦੇ, ਉਹ ਵੀ ਕੋਈ ਫੋਨ ਚੁੱਕ ਕੇ ਰਾਜੀ ਨਹੀਂ ਹੈ ਇਸ ਬਾਰੇ।
ਪੰਜਾਹ।
ਸੋ ਇਹ ਦੇਖੋ ਕਿ ਜਿਹੜੇ ਇਹ ਕਰਮਚਾਰੀ ਜਿਨ੍ਹਾਂ ਨੇ ਫੋਨ ਚੁੱਕਿਆ, ਉਹਨਾਂ ਨੇ ਵੀ ਇਹੀ ਕਹਿਤਾ ਕਿ ਤੁਸੀਂ ਜਿਹੜਾ ਪਟਿਆਲੇ ਦਾ ਜਿਹੜਾ ਨੰਬਰ ਹੈ ਉੱਥੇ ਟਰਾਈ ਕਰੋ, ਉਹ ਅਗਰ ਫੋਨ ਚੁੱਕਦੇ ਨੇ ਉਹਨਾਂ ਦੀ ਜ਼ਿੰਮੇਵਾਰੀ ਹੈ। ਪਰ ਕਸੂਰ ਆਖਿਰ ਹੈ ਕਿਸ ਦਾ? ਜਿਹੜੇ ਲੋਕ ਇੱਥੇ ਅੱਧੀ ਰਾਤ ਨੂੰ ਇਕੱਠੇ ਹੋਏ ਨੇ, ਬਿਜਲੀ ਦਾ ਬਿੱਲ ਵੀ ਦੇ ਰਹੇ ਨੇ, ਖੱਜਲ ਖੁਆਰ ਵੀ ਹੋ ਰਹੇ ਨੇ। ਇਹ ਲੋਕ ਕਹਿੰਦੇ ਨੇ ਕਿ ਸਾਨੂੰ ਫ੍ਰੀ ਬਿਜਲੀ ਨਹੀਂ ਚਾਹੀਦੀ ਹੈ। ਭਾਜੀ, ਬਿਜਲੀ ਫ੍ਰੀ ਚਾਹੀਦੀ ਹੈ ਕਿ ਜਾਂ ਬਿਜਲੀ ਚਾਹੀਦੀ ਹੈ ਤੁਹਾਨੂੰ?
ਨਹੀਂ, ਪੇਮੈਂਟ ਚਾਹੀਦੀ ਆ, ਬੱਤੀ ਮਿਲੇ ਪੂਰੀ, ਪੇਮੈਂਟ ਮਿਲੇ, ਫ੍ਰੀ ਦੀ ਨਹੀਂ ਸਾਨੂੰ ਲੋੜ।
ਭਾਜੀ, ਲਾਈਟ ਤੁਹਾਨੂੰ ਫ੍ਰੀ ਚਾਹੀਦੀ ਹੈ ਕਿ ਜਾਂ ਲਾਈਟ ਵੈਸੇ ਤੁਹਾਨੂੰ ਪੂਰੀ ਚਾਹੀਦੀ ਹੈ? ਕੋਈ ਅਧਿਕਾਰੀ ਜਿਹੜਾ ਸੁਣਵਾਈ ਨਹੀਂ ਕਰਦਾ ਤੁਹਾਡੀ।
ਲਾਈਟ ਪੂਰੀ ਮਿਲੇ, ਪੇਮੈਂਟ ਮਿਲੇ, ਕੋਈ ਪ੍ਰੋਬਲਮ ਨਹੀਂ ਵੀ ਲਾਈਟ ਪੂਰੀ ਮਿਲਣੀ ਚਾਹੀਦੀ ਆ, ਪੇਮੈਂਟ ਮਿਲੇ ਸਾਨੂੰ। ਐਦਾਂ ਨਹੀਂ ਹੋਵੇ ਵੀ ਬੱਤੀ ਆਉਂਦੀ ਨਹੀਂ ਤਿੰਨ ਤਿੰਨ ਚਾਰ ਚਾਰ ਦਿਨ, ਜੇ ਆਉਂਦਾ ਤਾਂ ਕੋਈ ਅਧਿਕਾਰੀ ਗੱਲ ਹੀ ਨਹੀਂ ਸੁਣਦਾ, ਫੋਨ ਹੀ ਨਹੀਂ ਚੁੱਕਦਾ ਕੋਈ, ਕਿੱਥੇ ਜਾਈਏ ਅਸੀਂ?
ਸੋ ਰਾਤ ਨੂੰ ਤੁਸੀਂ ਵੇਖੋ ਕਿ ਲੋਕ ਇੱਥੇ ਇਕੱਠੇ ਹੋਏ ਨੇ। ਭਾਜੀ, ਤੁਸੀਂ ਕਿਸ ਟਾਈਮ ਦੇ ਇੱਥੇ ਆਏ ਹੋ? ਕੀ ਕਿਸੇ ਨੇ ਫੋਨ ਚੁੱਕਿਆ ਤੁਹਾਡਾ ਅਧਿਕਾਰੀ ਨੇ ਇੱਥੇ?
ਕਿਸੇ ਨੇ ਫੋਨ ਨਹੀਂ ਚੁੱਕਿਆ। ਇੱਥੇ ਪੁਲਿਸ ਮੁਲਾਜ਼ਮ ਵੀ ਆਏ ਆ, ਉਹਨਾਂ ਨੇ ਬੁਲਾ ਕੇ ਵੇਖਿਆ ਕਿ ਇਹ ਬੰਦੇ ਨੇ ਫੋਨ ਨਹੀਂ ਚੁੱਕਦੇ ਔਰ ਇਹਨਾਂ ਦੇ ਕਰਮਚਾਰੀ ਲਾ ਰਹੇ, ਸਰਕਾਰੀ ਫੋਨ ਤੋਂ ਲਾ ਰਹੇ ਆ, ਉਹ ਤਾਂ ਨਹੀਂ ਚੁੱਕਦੇ ਫੋਨ।
ਸੋ ਇਹ ਹੁਣ ਫਿਲਹਾਲ ਜਿਹੜੇ ਪਿੰਡਾਂ ਦੇ ਲੋਕ ਨੇ ਇੱਥੇ ਇਕੱਠੇ ਹੋਏ ਨੇ, ਉਹਨਾਂ ਤੋਂ ਇਲਾਵਾ ਪੁਲਿਸ ਅਧਿਕਾਰੀ ਵੀ ਇੱਥੇ ਮੌਜੂਦ ਨੇ ਕਿ ਮਾਹੌਲ ਕਿਸੇ ਤਰੀਕੇ ਤਣਾਅਪੂਰਨ ਨਾ ਹੋਏ। ਪਰ ਫਿਲਹਾਲ ਇਹ ਹੁਣ ਦੇਖਣਾ ਹੋਵੇਗਾ ਕਿ ਜਿਹੜੇ ਇਸ ਸੰਬੰਧਿਤ ਏਰੀਏ ਦੇ ਜਿਹੜੇ ਅਧਿਕਾਰੀ ਨੇ, ਕੀ ਉਹ ਜਵਾਬ ਸੰਤੁਸ਼ਟ ਕੋਈ ਦੇ ਪਾਉਂਦੇ ਨੇ। ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਪਰ ਕਿਸੇ ਨੇ ਫੋਨ ਵੀ ਜਿਹੜਾ ਉਹ ਨਹੀਂ ਚੁੱਕਿਆ। ਹੁਣ ਇਸ ਦਾ ਜਿਹੜਾ ਜਵਾਬ ਹੈ ਉਹ ਜਿਹੜੇ ਇਸ ਵਿਭਾਗ ਦੇ ਸੰਬੰਧਿਤ ਮੰਤਰੀ ਨੇ ਉਹਨਾਂ ਕੋਲੋਂ ਵੀ ਲਿਆ ਜਾਵੇਗਾ ਕਿ ਆਖਿਰ ਕੀ ਕਾਰਨ ਹੈ ਕਿ ਜਿਹੜੇ ਲੋਕ ਨੇ ਉਹਨਾਂ ਨੂੰ ਬਿਜਲੀ ਫ੍ਰੀ ਚਾਹੀਦੀ ਹੈ ਕਿ ਜਾਂ ਬਿਜਲੀ ਪੂਰੀ ਚਾਹੀਦੀ ਹੈ, ਉਹ ਵੀ ਜਵਾਬ ਜਿਹੜਾ ਉਹਨਾਂ ਕੋਲੋਂ ਜ਼ਰੂਰ ਲਿਆ ਜਾਵੇਗਾ। ਕੈਮਰਾ ਪਰਸਨ ਅਮਿਤ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, Gurdaspur, Indo Pak border.